ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਜਾਸਤਨਾ ਚ ਡੋਰ ਟੂ ਡੋਰ ਕਰਦੇ ਘੁੰਮ ਰਹੇ ਸੀ ਤੇ ਸਾਡਾ ਭਰਾ ਮਿਲਿਆ ਸਾਨੂੰ ਲਖਵਿੰਦਰ, ਲਖਵਿੰਦਰ ਤੇ ਜਸਵਿੰਦਰ, ਦੋ ਭਰਾ ਆ, ਤਿੰਨ ਭਰਾ ਆ। ਕਿੰਨੀ ਬੇਟੀਆਂ ਉਹਨਾਂ ਕੋਲ? ਪੰਜ ਬੇਟੀਆਂ ਤੁਹਾਡੇ ਕੋਲ। ਜਸਵਿੰਦਰ ਕੋਲ?
ਪੰਜ ਹੈ।
ਤੇਰੇ ਪਾ? ਤੇਰੇ ਪਾ ਦੋ। ਗਰੀਬ ਪਰਿਵਾਰ ਹੈ ਤੇ ਕੰਡੀਸ਼ਨ ਘਰ ਦੀ ਐਸੀ ਜੀ ਆ, ਉਹੀ ਕੱਚੀ ਛੱਤਾਂ ਵਾਲਾ ਮੈਟਰ ਹੈ। ਜਿਹੜੀਆਂ ਸਰਕਾਰਾਂ ਅਸੀਂ ਰੋਜ਼ ਹੀ ਬੋਲ ਬੋਲ ਕੇ ਸਾਡੀ ਤਾਂ ਮਤਲਬ ਕਿ ਸਾਡੇ ਮੂੰਹ ਦੁਖਣ ਲੱਗ ਗਏ ਵੀ ਲੋਕ ਇਹ 70 ਸਾਲ ਦਾ ਵਿਕਾਸ ਗਿਣਾਉਂਦੇ ਗਿਣਾਉਂਦੇ ਇਹਨਾਂ ਦੀ ਜ਼ਬਾਨ ਨਹੀਂ ਦੁਖੀ, ਇਹਨਾਂ ਦਾ ਮੂੰਹ ਨਹੀਂ ਦੁਖਿਆ, ਪਰ ਸਾਡੀ ਇਹਨਾਂ ਦੀ ਕਰਤੂਤਾਂ ਦੱਸ ਦੱਸ ਕੇ ਸਾਡਾ ਮੂੰਹ ਦੁਖਣ ਲੱਗ ਗਿਆ। ਇਹ ਕਹਿੰਦੇ ਵੀ 70 ਸਾਲ 'ਚ ਬਹੁਤ ਵਿਕਾਸ ਕਰਿਆ ਤੇ ਇੱਥੇ ਪਿੰਡਾਂ ਦੇ ਵਿੱਚ ਮੈਂ ਦਿਖਾਊਂਗਾ ਸਾਥੀ ਨੂੰ ਕਿ ਮਾੜਾ ਜਿਹਾ ਛੱਤ ਦਿਖਾ ਦਿਓ ਜੀ, ਹਾਲਾਤ ਦਿਖਾ ਕੇ ਜੀ। ਇਹ ਰਸੋਈ ਵੀ ਦਿਖਾ ਦਿਓ ਭਰਾ ਮੇਰਾ। ਸਟਾਪ ਕਰ। ਇੱਧਰ ਵੀ ਦਿਖਾ ਦਿਓ। ਸੋ ਇਸ ਤਰ੍ਹਾਂ ਦੇ ਹਾਲਾਤ ਹੈ ਤੇ ਸਰਕਾਰਾਂ ਨੇ ਪਤਾ ਨਹੀਂ ਕਿਹੜਾ ਵਿਕਾਸ ਗਿਣਾ ਰਹੇ ਆ, ਕਿਹੜਾ ਨਹੀਂ, ਸਾਨੂੰ ਸਮਝ ਨਹੀਂ ਆਉਂਦਾ। ਤੇ ਜਦੋਂ ਪਿੰਡਾਂ ਦੇ ਅੰਦਰ ਵੜਦੇ ਆ ਤਾਂ ਇਹ ਗਰੀਬ ਲੋਕ ਸਾਡਾ ਮਨ ਭਰ ਜਾਂਦਾ ਇਹਨਾਂ ਨੂੰ ਦੇਖ ਕੇ, ਇਹਨਾਂ ਦੀ ਹਾਲਤ ਦੇਖ ਕੇ। ਤੇ ਅੱਜ ਇਲੈਕਸ਼ਨਾਂ ਦਾ ਦੌਰ ਹੈ, ਇਲੈਕਸ਼ਨਾਂ ਕਰਨ ਵੀ ਇਹ ਸਾਡੇ ਮੁਹੱਲਿਆਂ 'ਚ ਆਉਂਦੇ ਆ ਤੇ ਵੋਟਾਂ ਵੀ ਲੈ ਜਾਂਦੇ ਆ, ਪਰ ਸਾਡੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ 70-80 ਸਾਲ ਤੋਂ, ਸੈਂਕੜੇ ਸਾਲ ਤੋਂ ਵੀ ਕਹਿ ਸਕਦੇ ਹਾਂ। ਤੇ ਸਰਕਾਰਾਂ ਨੇ ਪਾਲਿਸੀਆਂ ਬਹੁਤ ਸਾਰੀ ਬਣਾਈਆਂ, ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਲਿਖ ਕੇ ਦਿੱਤਾ, ਉਸ ਦੇ ਤਹਿਤ ਸਾਨੂੰ ਬਹੁਤ ਸਾਰੀਆਂ ਪਾਲਿਸੀਆਂ ਦੇ ਤਹਿਤ ਸਾਨੂੰ ਸਕੀਮਾਂ ਮਿਲਦੀਆਂ, ਪਰ ਜਿਹੜੇ ਪਿੰਡ ਦੇ ਘੜਾਮ ਚੌਧਰੀ ਹੈ, ਪੰਚ ਸਰਪੰਚ ਹੈ, ਉਹ ਗਰੀਬ ਤੱਕ ਉਹਨਾਂ ਸਕੀਮਾਂ ਨੂੰ ਆਉਣ ਨਹੀਂ ਦਿੰਦੇ, ਕਿਉਂਕਿ ਇਹਨਾਂ ਲੋਕਾਂ ਨੂੰ ਉਹ ਦਬਾ ਕੇ ਰੱਖਣਾ ਚਾਹੁੰਦੇ ਆ। ਤਾਂ ਇਹ ਲੋਕ ਜਿਹੜੇ ਆ ਉਹਨਾਂ ਦੀ ਖੁਰਲੀਆਂ ਸੰਭਰ ਤੱਕ ਜਾਣ, ਇਹਨਾਂ ਨੂੰ ਗੁਲਾਮ ਬਣਾਉਣਾ ਚਾਹੁੰਦੇ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਦੇ ਵਾਸਤੇ ਤੁਹਾਨੂੰ ਏਸੀ ਵਾਲੇ ਕਮਰੇ ਛੱਡ ਕੇ ਇਹਨਾਂ ਗਲੀਆਂ 'ਚ ਆਪ ਆਉਣਾ ਚਾਹੀਦਾ ਹੈ ਤੇ ਦੇਖਣਾ ਚਾਹੀਦਾ ਇਹ ਲੋਕਾਂ ਦੀ ਹਾਲਤ ਕਿਹੋ ਜਿਹੀ ਹੈ। ਤੇ ਮੈਂ ਸਾਥੀਆਂ ਨੂੰ ਬੇਨਤੀ ਕਰਦਾ, 6 ਤਰੀਕ ਨੂੰ ਮੁਕੰਦਪੁਰ ਵਿਖੇ ਇੱਕ ਇਕੱਠ ਰੱਖਿਆ ਹੋਇਆ ਸੀ 10 ਵਜੇ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਤੁਸੀਂ ਇੱਥੇ ਪਹੁੰਚੋ। ਜਿੰਨੇ ਵੀ ਆਪਣੇ ਪਿੰਡ ਦੇ ਹੋਰ ਕੇਸ ਆ, ਮੈਂ ਸਾਥੀਆਂ ਨੂੰ ਬੇਨਤੀ ਕਰੂੰਗਾ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਜਿੰਨੇ ਵੀ ਹੋਰ ਕੇਸ ਆ ਇਲਾਕੇ ਦੇ, ਸਾਰਿਆਂ ਨੂੰ ਮੁਕੰਦਪੁਰ ਕੈਮਲ ਤੀਰਥ ਤੇ ਆਇਓ ਤੇ ਅਸੀਂ ਜਿਹੜੀ ਆ ਉੱਥੇ ਮੀਟਿੰਗ ਕਰਕੇ, ਆਪਣੀ ਮੀਟਿੰਗ ਕਰਕੇ ਉੱਥੇ ਡਿਸਾਈਡ ਕਰਾਂਗੇ ਕਿ ਅਗਲੀ ਜਿਹੜੀ ਰਣਨੀਤੀ ਆ ਉਹ ਕਿਵੇਂ ਅਗਲੀ ਤੈਅ ਕਰਾਂਗੇ ਆਪਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।